ਦੋਸਤੋ, ਇਹ ਸਾਰੀ ਕਾਇਨਾਤ, ਇਹ ਸਾਰੀ ਜ਼ਿੰਦਗੀ, ਇਹ ਸਾਰਾ ਸਮਾਜ ਰਿਸ਼ਤਿਆਂ ਦਾ ਹੀ ਤਾਣਾ ਬਾਣਾ ਹੈ। ਸੱਭਿਆਚਾਰ ਵੀ ਰਿਸ਼ਤਿਆਂ ਦੀ ਗੱਲ ਕਰਦਾ ਹੈ, ਸਾਹਿਤ ਵੀ। ਸਾਡਾ ਆਪਣੇ ਆਪ ਨਾਲ ਰਿਸ਼ਤਾ, ਸਮਾਜ ਨਾਲ ਰਿਸ਼ਤਾ, ਪੈਸੇ ਨਾਲ ਰਿਸ਼ਤਾ, ਰਿਸ਼ਤੇ ਹੀ ਕਿਸੇ ਬੰਦੇ ਦੇ ਕਿਰਦਾਰ ਨੂੰ ਪਰਿਭਾਸ਼ਿਤ ਕਰਦੇ ਹਨ ਤੇ ਕਿਰਦਾਰਾਂ ਨਾਲ ਹੀ ਬਣਦੀ ਹੈ ਕਹਾਣੀ। ਪੰਜਾਬੀ ਕਹਾਣੀ ਇਸ ਵੇਲੇ ਦੁਨੀਆ ਦੀ ਸਰਬੋਤਮ ਕਹਾਣੀ ਨਾਲ ਬਰਮਿਚਦੀ ਹੈ। ਇਸ ਨੂੰ ਇਹ ਸਥਾਨ ਦਿਵਾਉਣ ਵਿੱਚ ਜਿੱਥੇ ਪੁਰਾਣੇ ਕਹਾਣੀਕਾਰਾਂ ਦਾ ਬਹੁਤ ਯੋਗਦਾਨ ਹੈ, ਉੱਥੇ ਨਵਿਆਂ ਦੀ ਦੇਣ ਵੀ ਘੱਟ ਨਹੀਂ। ਪੰਜਾਬੀ ਦਾ ਇੱਕ ਨੌਜਵਾਨ ਕਹਾਣੀਕਾਰ ਹੈ Jatinder Haans.
Jatinder Haans ਨਵੀਂ ਪੰਜਾਬੀ ਕਹਾਣੀ ਦਾ ਅਜਿਹਾ ਸਿਤਾਰਾ ਜੋ ਵੀਹਵੀਂ ਸਦੀ ਦੇ ਅੰਤਲੇ ਸਮੇਂ ਵਿੱਚ ਅਜਿਹਾ ਚਮਕਿਆ ਕਿ ਨਵੇਂ ਪਾਤਰਾਂ, ਵਿਸ਼ਿਆਂ ਤੇ ਠੁੱਕਦਾਰ ਭਾਸ਼ਾ ਰਾਹੀਂ ਨਵੀਂ ਪੰਜਾਬੀ ਕਹਾਣੀ ਨੂੰ ਨਵੇਂ ਦਿਸਹੱਦਿਆਂ ਤੱਕ ਪਹੁੰਚਾ ਦਿੱਤਾ। Jatinder Haans ਦੇ ਕਹਾਣੀ ਸੰਗ੍ਰਹਿ ਪਾਵੇ ਨਾ ਬੰਨਿਆ ਕਾਲ ਤੇ ਅੱਜ ਚਰਚਾ ਕਰਨ ਜਾ ਰਹੇ ਹਾਂ। Jatinder Haans ਜੀ, ਅਦਬੀ ਦਰਵਾਜ਼ੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ